ਮਹਾਰਾਜ ਇੱਥੇ ਕਹਿ ਰਹੇ ਨੇ ਵੀ ਹਉਮੈ ਕਰਤਿਆਂ ਨਹਿ ਸੁਖ ਹੋਏ, ਮਨ ਮਤ ਝੂਠੀ ਸੱਚਾ ਸੋਏ। ਅਹੰਕਾਰ ਤੇਰੇ ਹਿਰਦੇ 'ਚ ਕਦੀ ਸੁੱਖ ਨਹੀਂ ਆਉਣ ਦਏਗਾ। ਮਨ ਦੀ ਮੱਤ ਝੂਠੀ ਹੁੰਦੀ ਆ, ਸੱਚਾ ਪਰਮੇਸ਼ਵਰ ਦਾ ਨਾਮ ਹੈ। ਸਗਲ ਬਿਗੂਤੇ ਭਾਵੈ ਦੋਏ, ਸੋ ਕਮਾਵੈ ਧੁਰ ਲਿਖਿਆ ਹੋਏ। ਕਹਿੰਦੇ ਭਾਈ ਅਹੰਕਾਰ ਵਸ ਪੈ ਕੇ ਤੇ ਸਗਲ ਬਿਗੂਤੇ, ਸਾਰੇ ਖੱਜਲ ਖੁਆਰ ਹੁੰਦੇ ਨੇ। ਅਹੰਕਾਰ ਵਸ ਪੈ ਕੇ ਭਾਵੈ ਦੋਏ, ਦਵੈਤ ਭਾਵਨਾ ਵਿੱਚ ਮਨੁੱਖ ਲੱਗ ਜਾਂਦਾ ਹੈ ਸਭ। ਫਿਰ ਮਹਾਰਾਜ ਅਗਲਾ ਬਚਨ ਕਹਿਣਗੇ, ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁਖ ਮੰਗੈ ਨਾਮ ਵਿਸਾਰੀ। ਇਹ ਬੜੀ ਕੀਮਤੀ ਬਚਨ ਹੈ। ਮਹਾਰਾਜ ਕਹਿਣ ਲੱਗੇ ਸੰਸਾਰ ਇਹੋ ਜਿਹਾ ਜੂਆ ਖੇਲ ਰਿਹਾ ਹੈ। ਜੂਆ ਨਹੀਂ ਖੇਲਦੇ ਲੋਕੀ, ਬਾਣੀ 'ਚ ਸ਼ਬਦ ਆਏ ਨੇ ਸਮਝਾਉਣ ਲੱਗਿਆ। ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਕਹਿੰਦੇ ਸੰਸਾਰ ਵਿੱਚ ਮਨੁੱਖ ਇਹੋ ਜਿਹੇ ਜੁਆਰੀ ਨੇ, ਸਭ ਸੁੱਖ ਮੰਗੈ, ਸੁੱਖ ਤੇ ਮੰਗਦੇ ਐ, ਨਾਮ ਵਿਸਾਰੀ, ਪਰ ਸੁੱਖ ਮੰਗਦੇ ਆ ਪਰਮਾਤਮਾ ਦਾ ਨਾਮ ਨੂੰ ਭੁਲਾ ਕੇ, ਵਿਸਾਰ ਕੇ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਨਾਮ ਤੋਂ ਬਿਨਾਂ ਤੇ ਸੁੱਖ ਮਿਲਣਾ ਹੀ ਨਹੀਂ। ਪਰ ਇਹ ਸੁੱਖ ਭਾਲਦੇ ਨੇ ਨਾਮ ਨੂੰ ਭੁਲਾ ਕੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਈ ਕੁਝ ਕਿਹਾ ਹੈ। ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁਤੈ ਧਨ ਖਾਟੇ, ਬਹੁਤਾ ਕੋਈ ਪਦਾਰਥ ਇਕੱਠਾ ਕਰ ਲਵੇ ਨਾ, ਸੁੱਖ ਨਹੀਂ ਮਿਲਦਾ। ਸੁੱਖ ਨਾਹੀ ਪੇਖੇ ਨਿਰਤ ਨਾਟੇ, ਕੋਈ ਬੰਦਾ ਨਾਟਕ ਚੇਟਕ ਵੇਖੇ, ਦੁਨੀਆ ਦੇ ਚੋਜ ਤਮਾਸ਼ੇ ਵੇਖੇ ਤੇ ਇੱਥੋਂ ਸੁੱਖ ਨਹੀਂ ਮਿਲਦਾ। ਸੁੱਖ ਨਾਹੀ ਬਹੁ ਦੇਸ਼ ਕਮਾਏ, ਬਹੁਤੇ ਦੇਸ਼ਾਂ ਦੇਸ਼ਾਂਤਰਾਂ ਤੇ ਹੁਕਮ ਚੱਲ ਪਏ। ਮਹਾਰਾਜ ਕਹਿਣ ਲੱਗੇ ਸੁੱਖ ਇੱਥੋਂ ਵੀ ਨਹੀਂ ਮਿਲਦਾ। ਪੁੱਛਿਆ ਗੁਰੂ ਅਰਜਨ ਸਾਹਿਬ ਮਹਾਰਾਜ ਸੁੱਖ ਕਿੱਥੋਂ ਮਿਲਦਾ ਹੈ? ਕਹਿਣ ਲੱਗੇ ਸਰਬ ਸੁਖਾ ਹਰ ਹਰ ਗੁਣ ਗਾਏ, ਸਾਰੇ ਸੁੱਖ ਪਰਮੇਸ਼ਵਰ ਦੇ ਗੁਣ ਗਾਉਣ ਦੇ ਨਾਲ, ਸੁਰਤ ਨਾਮ ਵਿੱਚ ਜੋੜਨ ਦੇ ਨਾਲ ਮਿਲਦਾ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਕਹਿੰਦੇ ਮੈਂ ਜਗਤ ਨੂੰ ਇਹੋ ਜਿਹੇ ਨੂੰ ਜੁਆਰੀ ਨੂੰ ਵੇਖਿਆ ਹੈ, ਮਾਨੋ ਇਹੋ ਜਿਹਾ ਜੂਆ ਖੇਡ ਰਹੇ ਨੇ, ਸਭ ਸੁੱਖ ਮੰਗੈ ਨਾਮ ਵਿਸਾਰੀ, ਸੁੱਖ ਭਾਲਦੇ ਆ ਪਰ ਪਰਮਾਤਮਾ ਦੇ ਨਾਮ ਨੂੰ ਭੁਲਾ ਕੇ। ਸਤਿਗੁਰੂ ਕਹਿਣ ਲੱਗੇ ਨਾਮ ਭੁਲਾ ਕੇ ਸੁੱਖ ਨਹੀਂ ਮਿਲਦਾ, ਰੱਬੀ ਨਾਮ ਭੁਲਾ ਕੇ ਤੇ ਖੱਜਲ ਖੁਆਰੀ ਪੱਲੇ ਪੈਂਦੀ ਹੈ। ਹਰ ਵਿਸਰਤ ਸਦਾ ਖੁਆਰੀ ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਗੁਰਬਾਣੀ ਤੇ ਇਹ ਗੱਲ ਕਹਿੰਦੀ ਹੈ, ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਬਿਨਾਂ ਪਰਮੇਸ਼ਵਰ ਦੇ ਨਾਮ ਤੋਂ ਜਿਹੜਾ ਜੀਵਨ ਨਿਕਲਦਾ ਹੈ ਨਾ, ਉਹ ਇਸ ਤਰ੍ਹਾਂ ਜਿਵੇਂ ਸੱਪ ਜ਼ਹਿਰ ਨਾਲ ਤੜਫਦਾ ਹੈ। ਸੱਪ ਜ਼ਹਿਰੀਲਾ ਹੈ, ਡੰਗ ਮਾਰਦਾ ਹੈ। ਮਹਾਰਾਜ ਕਹਿਣ ਲੱਗੇ, ਰੱਬੀ ਨਾਮ ਨੂੰ ਭੁਲਾ ਕੇ ਬੰਦਾ ਬੰਦੇ ਨੂੰ ਡੰਗ ਮਾਰਦਾ ਹੈ। ਸੱਪ ਵਰਗੀ ਬਿਰਤੀ ਬਣ ਜਾਂਦੀ ਆ ਰੱਬੀ ਨਾਮ ਨੂੰ ਭੁਲਾ ਕੇ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਭ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਕਹਿਣ ਲੱਗੇ, ਨੌ ਖੰਡ ਪੂਰੀ ਦੁਨੀਆ ਦਾ ਰਾਜ ਭਾਗ ਵੀ ਕਾਇਮ ਕਰ ਲਵੇਂ, ਜੇ ਪੱਲੇ ਪਰਮਾਤਮਾ ਦਾ ਨਾਮ ਨਹੀਂ, ਤੂੰ ਜੀਵਨ ਦੀ ਬਾਜੀ ਹਾਰ ਜਾਏਗਾ। ਤੋ ਮਹਾਰਾਜ ਇੱਥੇ ਕਹਿ ਰਹੇ ਨੇ, ਕਹਿੰਦੇ ਭਾਈ, ਐਸਾ ਜੱਗ ਦੇਖਿਆ ਜੁਆਰੀ, ਸਭ ਸੁਖ ਮੰਗੈ ਨਾਮ ਵਿਸਾਰੀ।